ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਦੋਸਤੋ, ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਆ। ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਤੇ ਖੁਸ਼ ਹੋਵੋਗੇ।
ਹਾਂਜੀ।
ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ, ਭੁੱਲ ਗਿਆ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਤੁਹਾਡਾ ਜਿਹੜਾ ਪਿਆਰ ਉਹ ਸਾਡੀ ਤਾਕਤ ਆ, ਤੇ ਇਦਾਂ ਹੀ ਪਿਆਰ ਦਿੰਦੇ ਰਹੀਓ, ਇਦਾਂ ਹੀ ਆਪਾਂ ਮਿਲਦੇ ਰਹੀਏ, ਇਦਾਂ ਹੀ ਆਪਾਂ ਬਾਤਾਂ ਪਾਉਂਦੇ ਰਹੀਏ ਤੇ ਸਾਨੂੰ ਬਹੁਤ ਚੰਗਾ ਲੱਗਦਾ ਹੈ। ਤੇ ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਦਿਲੋਂ ਸਵਾਗਤ ਹੈ, ਹਨਾ।
ਹਾਂਜੀ, ਬਿਲਕੁਲ।
ਸੋ ਹੁਣ ਆਪਾਂ ਸਭ ਤੋਂ ਪਹਿਲਾਂ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਮਟਰ।
ਮਟਰ।
ਹਾਂਜੀ।
ਹੂੰ।
ਤੇ ਬਾਤ ਸੀਗੀ ਆਪਣੀ ਹਰੀ ਹਰੀ ਮਛਲੀ ਹਰੇ ਹਰੇ ਆਂਡੇ, ਤੇ ਇਹਦਾ ਜਵਾਬ ਹੈਗਾ ਜੀ ਮਟਰ।
ਆਂਡੇ, ਮਟਰ, ਹਾਂ।
ਹਾਂਜੀ, ਐਤਕੀ ਜਵਾਬ ਕਈਆਂ ਨੇ ਕੁਝ ਹੋਰ ਦਿੱਤਾ, ਮਛਲੀ ਦਾ ਭੁਲੇਖਾ ਖਾ ਗਏ।
ਓਕੇ, ਸਹੀ ਗੱਲ ਹੈ। ਤੁਸੀਂ ਸਾਡੇ ਚੈਨਲ ਤੇ ਆਏ ਆ ਨਾ, ਜਿਨ੍ਹਾਂ ਨੇ ਲਾਈਕ ਵੀ ਕੀਤਾ ਵੀਡੀਓ ਨੂੰ, ਨਹੀਂ ਕਮੈਂਟ ਕਰ ਸਕੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਹਾਂਜੀ। ਹਾਂਜੀ, ਬਹੁਤ ਬਹੁਤ thank you ਜੀ ਸਾਰਿਆਂ ਦਾ।
ਹੁਣ ਅਸੀਂ ਦੱਸਦੇ ਹਾਂ ਜਿਨ੍ਹਾਂ ਨੇ ਇਸ ਜਵਾਬ ਦਾ ਜਵਾਬ ਸਹੀ ਦਿੱਤਾ।
ਹਾਂਜੀ, ਹਾਂ।
ਇੱਥੇ ਨਾ ਐਤਕੀ ਜਵਾਬ ਯੂਟਿਊਬ ਵੱਲੋਂ ਇੱਕੋ ਹੀ ਆਇਆ,
ਹਾਂਜੀ।
ਉਹ ਵੀ ਹੈ ਜੀ ਸਾਡੇ ਪਿਆਰੇ ਬਹੁਤ ਭੈਣ ਜੀ ਸਾਡੇ ਬਲਵਿੰਦਰ ਕੌਰ ਜੀ, ਹਨਾ, ਇਹਨਾਂ ਨੇ ਜਵਾਬ ਦਿੱਤਾ ਆ।
ਹਾਂਜੀ।
ਬਾਕੀ ਐਤਕੀ ਜਵਾਬ ਕਿਸੇ ਕੋ ਦੇ ਨਹੀਂ ਹੋਇਆ ਤੇ ਕੋਈ ਗੱਲ ਨਹੀਂ।
ਹਾਂਜੀ, ਹਾਂ, ਸਾਰਿਆਂ ਦਾ thank ਯੂ ਜੀ, ਤੁਸੀਂ ਆਉਂਦੇ ਆ ਸਾਡੇ ਚੈਨਲ ਤੇ।
ਤੇ ਬਹੁਤ thank you, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਐਦੀ ਨਾ ਮੇਰੇ ਕੋਲ ਇੱਕ ਸਹੇਲੀ ਮੇਰੀ ਆਉਂਦੀ ਹੁੰਦੀ ਸੀਗੀ, ਚਲੋ ਕੁਛ ਲੋੜਵੰਦ ਸੀਗੀ ਉਹ, ਤਾਂ ਉਹਨੂੰ ਕੁਛ ਥੋੜ੍ਹੀ ਜਿਹੀ ਹੈਲਪ ਚਾਹੀਦੀ ਸੀਗੀ, ਮੈਂ ਉਹਦੀ ਹੈਲਪ ਕਰ, ਉਹਨੇ ਤਾਂ ਮੈਨੂੰ ਮੁੜ ਕੇ ਨਾ thank you ਕਿਹਾ, ਨਾ ਉਹਨੇ ਮੈਨੂੰ, ਚਲੋ ਪੈਸਿਆਂ ਦੀ ਤਾਂ ਮੈਨੂੰ ਨਹੀਂ ਸੀ, ਚਲੋ ਵਾਪਸ ਕਰਨੀ ਉਹਨੇ ਜੋ ਜੋ ਵੀ ਆ, ਪਰ ਬੰਦਾ thank you ਤਾਂ ਕਹਿੰਦਾ ਹੀ ਆ, ਬੁਲਾਉਂਦਾ ਤਾਂ ਹੈ, ਮੁੜ ਕੇ ਅੱਖ ਨਾਲ ਤਾਂ ਅੱਖ ਮਿਲਾਉਂਦਾ ਹੀ ਆ ਕਦੀ, ਹੈ ਨਾ।
ਹੂੰ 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 ਬਿਲਕੁਲ ਠੀਕ ਆ, ਪਰ ਆਪਾਂ ਉਹਦਾ thank you ਕਾਹਦੇ ਲਈ ਲੈਣਾ? ਆਪਾਂ ਕਿਉਂ ਲੈਣਾ? ਕਿਉਂ ਉਹਦੀ ਆਪਾਂ ਚਾਹੁੰਦੇ ਹਾਂ ਕਿ ਉਹ ਸਾਡੀ ਆਣ ਕੇ ਮਿੰਨਤ ਪਾਵੇ ਵੀ ਤੁਸੀਂ ਮੇਰੀ ਹੈਲਪ ਕੀਤੀ ਹੈ ਜੀ, ਹੈ ਨਾ, ਤੁਸੀਂ ਮੇਰੀ ਮਦਦ ਕੀਤੀ ਹੈ। ਆਪਾਂ ਇਹੀ ਇਹੀ ਚਾਹੁੰਦੇ ਕਿ ਉਹ ਸਾਡੀਆਂ ਮਿੰਨਤਾਂ ਪਾਵੇ, ਸਾਡੇ ਅੱਗੇ ਪਿੱਛੇ ਘੁੰਮੇ, ਹੈ ਨਾ, ਇੱਕ ਸਾਡਾ ਨੌਕਰ ਬਣ ਕੇ।
ਆਪਾਂ ਇਹੀ ਚਾਹੁੰਦੇ। ਹੂੰ
ਆਪਾਂ ਕਿਸੇ ਦੀ ਵੀ ਮਦਦ ਕਰ ਦਿੰਦੇ ਹਾਂ, ਹੈਲਪ ਕਰ ਦਿੰਦੇ ਹਾਂ, ਇਹੀ ਚੀਜ਼ ਭਾਲਦੇ ਰਹਿੰਦੇ ਕਿ ਬਾਰ-ਬਾਰ ਬੰਦਾ ਆਣ ਕੇ ਸਾਡਾ thank you ਕਰੀ ਜਾਵੇ।
ਹੂੰ
ਇਹ ਤਾਂ ਸਾਨੂੰ ਮੈਨੂੰ ਬੁਲਾਉਂਦਾ ਹੀ ਨਹੀਂ ਜੀ, ਮੈਂ ਇਹਨੂੰ ਪੰਜ ਹਜ਼ਾਰ ਰੁਪਈਆ ਦੇ ਦਿੱਤਾ, ਇਹ ਉਹਨਾਂ ਦਾ ਮੇਰੇ ਨਾਲ ਬੋਲਦਾ ਹੀ ਨਹੀਂ, ਹੈ ਨਾ, ਇਹਨੇ ਤਾਂ ਮੈਨੂੰ ਬੁਲਾਇਆ ਹੀ ਨਹੀਂ।
ਹਾਂ। ਹੂੰ ਹੂੰ
ਆਪਾਂ ਇਹ ਕਿਉਂ ਭਾਲਦੇ ਹਾਂ ਕਿ ਉਹ ਤੁਹਾਡੀ ਤਾਰੀਫ ਕਰੇ?
ਹੂੰ
ਤੁਸੀਂ ਜੇ ਕਿਸੇ ਦੀ ਹੈਲਪ ਕਰਦੇ ਆ ਤੇ ਉਹ ਪਰਮਾਤਮਾ ਨੂੰ ਪਤਾ ਆ, ਉਹ ਪਰਮਾਤਮਾ, ਤੁਸੀਂ ਉਹਦੀ ਜਿਹੜੀ ਹੈਲਪ ਕੀਤੀ ਨਾ, ਉਹ ਪਰਮਾਤਮਾ ਨੇ ਕਰਾਇਆ ਤੁਹਾਡੇ ਕੋਲ, ਪਰਮਾਤਮਾ ਨੇ ਇੱਕ ਜ਼ਰੀਆ ਬਣਾਇਆ ਤੁਹਾਨੂੰ ਉਹਨੂੰ ਪੈਸੇ ਦੇਣ ਲਈ।
ਹੂੰ ਹੂੰ
ਤੁਸੀਂ ਕੁਛ ਨਹੀਂ ਦਿੱਤਾ ਦਿੱਤਾ।
ਸਹੀ ਆ।
ਬੰਦਾ ਸੋਚਦਾ ਮੈਂ ਦੇ ਦਿੱਤਾ ਇਹਨੂੰ, ਉਹ ਮੈਂ ਯਾਰ ਇਹਨੂੰ ਦਸ ਹਜ਼ਾਰ ਰੁਪਈਆ ਦਿੱਤਾ, ਇਹ ਮੈਨੂੰ ਬੁਲਾਉਣਾ ਹੀ ਹਟ ਗਿਆ, ਇਹਨੇ ਮੇਰਾ thank you ਵੀ ਨਹੀਂ ਕੀਤਾ। ਕਿਉਂ ਕਰੇ, ਕਿਉਂ ਕਰੇ ਤੁਹਾਡੀ ਤਾਰੀਫ ਉਹ?
ਹੂੰ
ਤੁਸੀਂ ਜੋ ਕੀਤਾ ਹੈ ਨਾ, ਜੋ ਉਹਦੇ ਲਈ ਕੀਤਾ ਆ, ਆਪਣਾ ਮੋਢਾ ਥਪਥਪਾ ਲਓ ਕਿ ਤੁਸੀਂ ਮਾੜਾ ਨਹੀਂ ਕੀਤਾ, ਤੁਸੀਂ ਉਹਦੇ ਲਈ ਬਹੁਤ ਵਧੀਆ ਕੀਤਾ ਆ ਔਰ ਤੁਹਾਡੇ ਕੋਲ ਰੱਬ ਨੇ ਕਰਾਇਆ।
ਹੂੰ ਹੂੰ ਠੀਕ ਆ। ਉਹ ਤੋਂ ਨਾ ਆਸ ਰੱਖੋ ਨਾ।
ਉਹ ਤੋਂ ਆਸ ਨਾ ਰੱਖੋ, ਤੁਸੀਂ ਉਹ ਤੋਂ ਆਸ ਰੱਖੋ, ਉਹਨੇ ਤੁਹਾਨੂੰ ਕਮੀ ਨਹੀਂ ਰਹਿਣ ਦੇਣੀ।
ਹਾਂ,
ਬੰਦੇ ਨੂੰ ਪਰਮਾਤਮਾ ਕਿਤੇ ਉੱਪਰੋਂ ਆਪ ਨਹੀਂ ਉਤਰਦਾ, ਕਿਸੇ ਨਾ ਕਿਸੇ ਜ਼ਰੀਏ ਨਾ ਕੁਝ ਨਾ ਕੁਝ ਹੈਲਪ ਹਰੇਕ ਦੀ ਕਰਾ ਦਿੰਦਾ, ਇਹਦਾ ਟਾਈਮ ਸਰ ਜਾਵੇ।
ਜਰੀਏ ਭੇਜਦਾ ਵੀ ਉਹਦਾ ਟਾਈਮ ਸਰ ਜਵੇ। ਹਾਂ।
ਤੇ ਆਪਾਂ ਲੋਕ ਕਿਸੇ ਨੂੰ ਪੰਜ ਸੌ ਰੁਪਈਆ ਦੇ ਕੇ ਯਾਰ ਇਹਨੇ ਮੈਨੂੰ ਬੁਲਾਇਆ ਨਹੀਂ, ਹੈ ਨਾ, ਇਹ ਤਾਂ ਮੈਨੂੰ ਬੋਲਣੋਂ ਹਟ ਗਿਆ, ਇਹਨੇ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਮਾਰੀ।
ਹੂੰ ਆਪਾਂ ਅਹਿਸਾਨ ਜਤਾਉਂਦੇ ਉੱਤੇ ਨਾ। ਹਾਂ
ਆਪਾਂ ਕਹਿੰਦੇ ਉਹ ਸਵੇਰ ਸ਼ਾਮ ਮੈਨੂੰ ਸਲੂਟ ਮਾਰੀ ਜਾਵੇ ਜਿਹਨੂੰ ਅਸੀਂ ਪੰਜ ਸੌ ਦੋ ਹਜ਼ਾਰ ਰੁਪਈਆ ਦੇ ਦਿੱਤਾ।
ਹਾਂ, ਸਹੀ ਗੱਲ ਆ। ਹੂੰ
ਇਹ ਇੱਛਾ ਬਿਲਕੁਲ ਛੱਡ ਦਿਓ। ਤੁਸੀਂ ਕਿਸੇ ਦੀ ਹੈਲਪ ਕੀਤੀ ਨਾ, ਭੁੱਲ ਜਾਓ।
ਹੂੰ
ਇਸ ਲਈ ਕਿਸੇ ਦੀ ਤੁਸੀਂ ਤਾਰੀਫ ਲੈਣ ਲਈ ਇਹਨੂੰ ਛੱਡ ਦਿਓ। ਆਪਦੀ ਤਾਰੀਫ, ਤੁਸੀਂ ਚੰਗਾ ਕੰਮ ਕੀਤਾ ਨਾ, ਆਪਦੀ ਤਾਰੀਫ ਆਪ ਕਰ ਲਓ, ਮੋਢੇ ਥਪਥਪਾ ਲਓ ਵੀ ਬਹੁਤ ਵਧੀਆ ਕੰਮ।
ਹਾਂਜੀ ਹਾਂਜੀ ਹਾਂ।
ਤੁਹਾਨੂੰ ਤਸੱਲੀ ਨਾ ਆਪਣੇ ਆਪ 'ਤੇ।
ਹੂੰ
ਜਿਹਨੂੰ ਆਪਦੇ ਆਪ 'ਤੇ ਨਹੀਂ ਤਸੱਲੀ ਹੁੰਦੀ ਨਾ, ਮੈਂ ਇੱਕ ਵਧੀਆ ਕੰਮ ਕੀਤਾ, ਉਹੀ ਦੂਜਿਆਂ ਤੋਂ ਕੋ ਭਾਲ ਦਿੰਦਾ ਇਹ ਮੇਰੀ ਕਰੇ ਵੀ।
ਪਰ ਅੱਜ ਕੱਲ੍ਹ ਤਾਂ ਮੈਂ ਦੇਖਿਆ ਆ, ਹੁਣ ਇੱਦਾਂ ਦਾ ਟਾਈਮ ਆ ਕਿ ਜੇ ਕੋਈ ਭੈਣ ਭਰਾ ਵੀ ਹੈਲਪ ਕਰਦਾ ਨਾ ਕਿਸੇ ਦੀ, ਉਹ ਚਾਹੁੰਦਾ ਵੀ ਇਹ ਮੇਰਾ ਚਮਚੀਆ ਚਮਚਾਗਿਰੀ ਕਰੇ, ਹਨਾ, ਵੀ ਇਹ ਮੈਂ ਇਹਨੂੰ ਕਹਾਂ ਬਹਿ ਜਾ ਤਾਂ ਬਹਿ ਜਾਵੇ, ਖੜੋ ਜਾ ਤਾਂ ਖੜੋ ਖੜ ਜਾਵੇ, ਹਨਾ।
ਹੂੰ ਹਾਂ, ਬਸ ਉਹ ਮੈਨੂੰ ਕਹੀ ਜਾਵੇ ਜੇ ਬਹੁਤ ਕੀਤਾ, ਬਸ ਬਸ, ਹਾਂ, ਇੱਦਾਂ ਹੀ ਇੱਦਾਂ ਇਹ ਨਹੀਂ ਹੋਣਾ ਚਾਹੀਦਾ।
ਤਾਂ ਇੱਦਾਂ ਨਹੀਂ ਹੋਣਾ ਚਾਹੀਦਾ। ਆਪਣੇ ਵਿੱਚ ਪਿਆਰ ਆ ਜੇ ਭੈਣਾਂ ਭਰਾਵਾਂ ਦੇ ਵਿੱਚ, ਇਹਨੂੰ ਇੱਦਾਂ ਹੀ ਰਹਿਣ ਦੇਣਾ ਚਾਹੀਦਾ।
ਹੂੰ
ਭੈਣ ਭਰਾ ਵੀ ਅਗਲਾ ਭੁੱਲਿਆ ਨਹੀਂ ਹੁੰਦਾ ਜਿਹਦੀ ਤੁਸੀਂ ਮਦਦ ਕੀਤੀ ਹੁੰਦੀ ਆ, ਉਹ ਭੁੱਲਦਾ ਨਹੀਂ ਹੁੰਦਾ।
ਹਾਂ, ਉਹ ਵੀ ਭੁੱਲਦਾ ਨੀ ਗਾ, ਬਿਲਕੁਲ ਉਹ ਭੁੱਲਦਾ ਨੀ ਗਾ।
ਉਹ ਹਮੇਸ਼ਾ ਆਪਣੇ ਦਿਲ ਵਿੱਚ ਉਹਦੀ ਇੱਜ਼ਤ ਰੱਖਦਾ ਆ ਔਰ ਰਿਸਪੈਕਟ ਰੱਖਦਾ ਆ ਔਰ ਉਹਦੇ ਲਈ ਹਰ ਟਾਈਮ ਹਾਜ਼ਰ ਵੀ ਰਹਿੰਦਾ ਆ।
ਹੂੰ ਹੂੰ
ਹੋ ਸਕਦਾ ਉਹਦੀਆਂ ਕੁਛ ਮਜਬੂਰੀਆਂ ਹੋਣ ਜਿਹਦਾ ਕਰਕੇ ਉਹ ਨਾ ਹਾਜ਼ਰ ਹੋ ਸਕੇ ਤੁਹਾਡੇ ਕਿਸੇ ਇਹੋ ਜਿਹੀ ਜਗ੍ਹਾ 'ਤੇ, ਪਰ ਫਿਰ ਵੀ ਤੁਸੀਂ ਉਹਨੂੰ ਕਦੀ ਵੀ ਇਗਨੋਰ ਨਾ ਕਰੋ।
ਹੂੰ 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 ਬਿਲਕੁਲ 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 ਸਹੀ ਕਰ ਸਹੀ ਗੱਲ ਆ।
ਇਹੀ ਆਪਣਾ ਕਹਿਣ ਆ ਕਿ ਇੱਕ ਦੂਜੇ ਨੂੰ ਕਿ ਜੇ ਤੁਹਾਡੀ ਕਿਸੇ ਕਿਸੇ ਨਾਲ ਵੀ ਤੁਸੀਂ ਹੈਲਪ ਕੀਤੀ ਆ ਕਿਸੇ ਨੂੰ, ਤਾਂ ਉਹਨੂੰ ਤੁਸੀਂ ਭੁੱਲ ਜਾਓ।
ਹਾਂ, ਭੁੱਲ ਜਾਓ, ਹਾਂ, ਹੂੰ ਹੂੰ ਆਪੇ ਕਰ ਦੇਣਾ ਉਹਨੇ, ਤੁਹਾਨੂੰ ਬਹੁਤ ਦੇ ਦੇਣੇ।
ਉਹ ਵਾਹਿਗੁਰੂ ਦੇਖਦਾ, ਉਹਨੇ ਆਪੇ ਹੀ ਹਿਸਾਬ ਕਲੀਅਰ ਕਰ ਦੇਣਾ।
ਤਾਂ ਇਹ ਨਾ ਸੋਚੋ ਇਹ ਬੰਦਾ ਮੇਰੇ ਸਲੂਟ ਨਹੀਂ ਮਾਰਦਾ ਮੈਨੂੰ, ਜਾਂ ਮੈਨੂੰ ਪੁੱਛਦਾ ਨਹੀਂ ਗਾ,
ਹਾਂਜੀ। ਹਾਂ ਹਾਂ, ਤਾਂ ਆਪਣੇ ਭੈਣ ਭਰਾ ਨੂੰ ਬੁਲਾਉਣਾ ਹੀ ਛੱਡ ਦਿਓ।
ਕਿਉਂਕਿ ਤੁਸੀਂ ਤਾਂ ਉਹਦੇ ਲਈ ਕੁਛ ਕੀਤਾ ਨਹੀਂ। ਪਹਿਲੀ ਗੱਲ ਤਾਂ ਇਹ ਭੁੱਲ ਜਾਓ ਕਿ ਤੁਸੀਂ ਉਹਨੂੰ ਪੈਸੇ ਦਿੱਤੇ, ਤੁਸੀਂ ਉਹਦੀ ਹੈਲਪ ਕੀਤੀ, ਇਹ ਗੱਲ ਭੁੱਲ ਜਾਓ।
ਹਾਂ, ਸਹੀ ਗੱਲ ਆ,
ਤੁਹਾਡੇ ਕੋਲ ਰੱਬ ਨੇ ਕਰਾਇਆ ਤੁਹਾਨੂੰ ਜਰੀਆ ਬਣਾ ਕੇ, ਉਹਨੂੰ ਲੋੜ ਸੀ ਉਹਦਾ ਹੋ ਗਿਆ।
ਸਹੀ ਗੱਲ ਆ, ਬਿਲਕੁਲ।
ਔਰ ਰੱਬ ਨੇ ਜੇ ਤੁਹਾਨੂੰ ਜਰੀਆ ਬਣਾਇਆ ਨਾ, ਤੇ ਰੱਬ ਨੇ ਤੁਹਾਨੂੰ ਦੇ ਵੀ ਬਹੁਤ ਕੁਝ ਦੇਣਾ।
ਹੂੰ ਦੇ ਵੀ ਦੇਣਾ ਆ, ਕਿਸੇ ਨਾ ਕਿਸੇ ਪਾਸਿਓਂ ਦੇ ਵੀ ਦੇਣਾ ਆ।
ਉਹਦੇ 'ਤੇ ਆਸ ਨਾ ਰੱਖੋ, ਉਹਦੇ 'ਤੇ ਆਸ ਰੱਖੋ।
ਹਾਂਜੀ,
ਚੰਗਾ ਕੀਤਾ ਨਾ ਭੁੱਲ ਜਾਓ, ਕੋਈ ਗੱਲ ਨਹੀਂ, ਮਜ਼ੇ ਕਰੋ, ਆਰਾਮ ਨਾਲ ਸੌਵੋ ਕਿ ਮੈਂ ਅੱਜ ਬਹੁਤ ਵਧੀਆ ਕੰਮ ਕੀਤਾ ਯਾਰ, ਮੈਂ ਕਿਸੇ ਦੀ ਹੈਲਪ ਕਰ ਦਿੱਤੀ ਹੈ।
ਭੁੱਲ ਜਾਓ, ਸਹੀ ਗੱਲ ਆ। ਹੂੰ ਸਹੀ ਹਨਾ। ਤਾਂ ਕਹਿੰਦੇ ਰੱਬ ਤੋਂ ਵੱਡਾ ਕੋਈ ਨਹੀਂ ਹੈਗਾ, ਉਹ ਕੋਈ ਉਹ ਸਾਰਿਆਂ ਦੀ ਮਦਦ ਕਰਦਾ, ਆਪਾਂ ਕਿਸੇ ਦੀ ਮਦਦ ਨਹੀਂ ਕਰ ਸਕਦੇ।
ਕੋਈ ਨਹੀਂ ਗਾ, ਨਹੀਂ ਕਰ ਸਕਦੇ। ਪਹਿਲੀ ਗੱਲ ਤਾਂ ਜੇ ਤੁਸੀਂ ਕੀਤੀ ਵੀ ਹੈ, ਤੁਹਾਨੂੰ ਰੱਬ ਨੇ ਇਸ ਇੰਨੀ ਹਿੰਮਤ ਦਿੱਤੀ, ਤੁਹਾਨੂੰ ਇੰਨੇ ਜੋਗਾ ਬਣਾਇਆ ਕਿ ਤੁਸੀਂ ਕਿਸੇ ਦੀ ਹੈਲਪ ਕਰ ਰਹੇ।
ਇੰਨੇ ਜੋਗਾ ਬਣਾਇਆ, ਕਰ ਸਕੇ ਆ।
ਹੋਰ ਦੱਸੋ, ਹੋਰ ਦੱਸੋ ਕਿੰਨੀ ਤੁਹਾਨੂੰ ਉਸ ਤੋਂ ਕੀ ਗੱਲ ਲੈ ਰਿਹਾ।
ਹਾਂਜੀ, ਵੀ ਤੁਸੀਂ ਉਸ ਬੰਦੇ ਤੋਂ ਕੀ ਭਾਲਦੇ ਆ ਜਿਹੜਾ ਤੁਹਾਡੇ ਕੋਲ ਮਦਦ ਲੈ ਰਿਹਾ, ਹਨਾ? ਉਹ ਤਾਂ ਆਪ ਪਹਿਲਾਂ ਨੀਵਾਂ ਆ, ਖੁਦ ਹੀ ਨੀਵਾਂ ਆ, ਉਹ ਤੁਹਾਨੂੰ ਕੀ ਦੇ ਸਕਦਾ ਆ, ਹਨਾ?
ਬਿਲਕੁਲ ਬਿਲਕੁਲ
ਤਾਂ ਤੁਸੀਂ ਇਸ ਲਈ ਉਹਦੇ ਤੋਂ ਨਾ ਕੁਛ ਵੀ ਭਾਲੋ, ਪਰਮਾਤਮਾ ਵੱਲ ਧਿਆਨ ਰੱਖੋ, ਉਹ ਆਪੇ ਹੀ ਦਿੰਦਾ।
ਬਿਲਕੁਲ ਬਿਲਕੁਲ ਕੁਛ ਨਹੀਂ।
ਚਲੋ, ਆਪਣੀਆਂ ਗੱਲਾਂ ਤਾਂ ਬਹੁਤ ਵੱਧ ਜਾਂਦੀਆਂ ਫੇ।
ਸੋ ਇਹ ਸਾਡੀਆਂ ਗੱਲਾਂ ਬਾਤਾਂ ਸੀਗੀਆਂ, ਗੱਲਾਂ ਬਹੁਤ ਅੱਗੇ ਨਿਕਲ ਜਾਂਦੀਆਂ।
ਹਾਂ,
ਸੋ ਇੱਦਾਂ ਹੀ ਆ, ਜੇ ਕਿਸੇ ਦੀ ਹੈਲਪ ਕਰੋ ਓਕੇ, ਉਹਦੇ ਕੋਲ ਇਹ ਨਾ ਭਾਲੋ ਕਿ ਤੁਹਾਨੂੰ ਸਲੂਟ ਮਾਰੇ।
ਜੇ ਕੋਈ ਭੈਣ ਭਰਾ ਨੀਵਾਂ ਆ ਜਾਂ ਕੋਈ ਤੁਹਾਨੂੰ ਲੋੜਵੰਦ ਟੱਕਰਦਾ ਕਿਤੇ, ਤਾਂ ਉਹਦੀ ਹੈਲਪ ਜ਼ਰੂਰ ਕਰੋ, ਜਿੰਨੇ ਜੋਗੇ ਹੈਗੇ ਆ ਓਨੀ ਕਰੋ, ਹੈ ਨਾ।
ਹਾਂ, ਹੂੰ ਹੈਲਪ ਜ਼ਰੂਰ ਕਰੋ, ਬਿਲਕੁਲ ਸਹੀ ਗੱਲ ਆ, ਸਹੀ ਗੱਲ, ਸਹੀ ਗੱਲ।
ਤਾਂ ਚਲੋ ਠੀਕ ਆ ਫਿਰ ਹੁਣ।
ਹਾਂ ਬਿਲਕੁਲ, ਤੇ ਹੋ ਗਈਆਂ ਗੱਲਾਂ ਬਾਤਾਂ ਅੱਜ ਦੀਆਂ ਬਥੇਰੀਆਂ ਆਪਣੀਆਂ, ਤੇ ਹੁਣ ਆਪਾਂ ਪਾਉਂਦੇ ਅੱਜ ਦੀ ਬਾਤ।
ਜੀ ਅੱਜ ਦੀ ਬਾਤ ਹੈਗੀ ਆ ਜੀ, ਇਹੋ ਜਿਹੀ ਕਿਹੜੀ ਸਬਜ਼ੀ ਆ ਜਿਹਦੇ ਵਿੱਚ ਜਿੰਦਾ ਤੇ ਕੁੰਜੀ ਦੋਵੇਂ ਹੀ ਆਉਂਦੇ ਆ?
ਹਾਂ, ਇਹੋ ਜਿਹੀ ਕਿਹੜੀ ਸਬਜ਼ੀ ਹੈ ਜਿਹਦੇ ਵਿੱਚ ਜਿੰਦਾ ਤੇ ਕੁੰਜੀ ਦੇ ਦੋਨਾਂ ਦੇ ਨਾਂ ਆਉਂਦੇ ਆ?
ਦੋਨਾਂ ਦੇ ਨਾਂ ਆਉਂਦੇ ਆ।
ਇਹ ਤੁਸੀਂ ਦੱਸਣਾ।
ਇਹ ਤੁਸੀਂ ਦੱਸਣਾ ਆ ਹੁਣ।
ਹੂੰ ਹੂੰ ਦੇਖੋ ਦੇਖੋ ਹੁਣ <laughs> ਪਤਾ ਨਹੀਂ।
ਇਹ ਤਾਂ ਜਲਦੀ ਲੱਭ ਲਓਗੇ ਮੈਨੂੰ ਲੱਗਦਾ ਹਨਾ, ਹੁਣ ਨਹੀਂ ਭੁਲੇਖਾ ਖਾਓਗੇ।
ਹਾਂ, ਤੇ ਕੋਈ ਗੱਲ ਨਹੀਂ, ਬਾਤ ਨਹੀਂ ਵੀ ਆਈ, ਜਵਾਬ ਨਹੀਂ ਵੀ ਦੇ ਸਕੇ, ਪਰ ਤੁਸੀਂ ਜ਼ਰੂਰ ਆਉਣਾ।
ਪਰ ਤੁਸੀਂ ਜ਼ਰੂਰ ਆਉਣਾ ਆ।
ਆਪਾਂ ਇੱਦਾਂ ਹੀ ਮਿਲਦੇ ਰਹਿਣਾ, ਇੱਦਾਂ ਹੀ ਗੱਲਾਂ ਬਾਤਾਂ ਕਰਦੇ ਰਹਿਣਾ। ਸੋ ਇਹੀ ਹੈ, ਬਹੁਤ ਤੁਹਾਡਾ ਸਵਾਗਤ ਹੈ, ਬਹੁਤ ਤੁਹਾਡਾ ਧੰਨਵਾਦ ਹੈ।
ਹਾਂਜੀ
ਤੁਸੀਂ ਆਉਂਦੇ ਆ ਸਾਡੇ ਚੈਨਲ ਤੇ, ਸਾਡੇ ਲਈ ਇਹੀ ਬਹੁਤ ਮਾਣ ਦੀ ਗੱਲ ਆ, ਹਨਾ।
ਬਿਲਕੁਲ।
ਸੋ ਚੰਗਾ ਜੀ, ਹੁਣ ਦਿਓ ਇਜਾਜ਼ਤ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।